ਅਵਾਜ਼ ਲੋਕਾਂ ਦੀ ਚੈਨਲ ਸੁਨਾਮ ਵੱਲੋਂ ਜਗਰਾਜ ਸਿੰਘ। ਅੱਜ ਬਾਬੂ ਭਗਵਾਨ ਦਾਸ ਅਰੋੜਾ ਜੀ ਦੀ ਬਰਸੀ ਹੈਗੀ ਹੈ। ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਡੈਂਟਲ ਕਾਲਜ ਲਖਮੀਰ ਵਾਲਾ ਰੋਡ, ਇਹ ਕਾਲਜ ਹੈਗਾ ਤੇ ਬਾਬੂ ਭਗਵਾਨ ਦਾਸ ਅਰੋੜਾ ਜੀ ਦੀ ਬਰਸੀ ਦੇ ਅਮ, ਅੱਜ ਹੈਗੀ ਹੈ ਤੇ ਉਸ ਤੋਂ ਇਲਾਵਾ ਅੱਜ ਮੈਡੀਕਲ ਕੈਂਪ ਵੀ ਲੱਗਿਆ ਹੋਇਆ ਹੈ। ਇਹ ਅੰਦਰ ਹੈਗਾ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤਿੰਨ ਜੁਲਾਈ, Guru Nanak medical checkup, free medical checkup ਹੈਗਾ। ਔਰ ਇਹ ਜਿਹੜਾ ਉਹ ਇੱਕ ਬਰਸੀ ਮਨਾਈ ਜਾ ਰਹੀ ਹੈਗੀ, ਇਹਦੇ ਤਹਿਤ ਅੱਗੇ ਸਾਰਾ ਮੈਡੀਕਲ ਉਹ ਲੱਗਿਆ ਹੋਇਆ ਹੈਗਾ। ਇਹ ਕਾਲਜ ਹੈਗਾ। ਕਾਲਜ ਦੇ ਵਿੱਚ ਐਂਟਰੀ ਕਰਦੇ ਆ ਜਦੋਂ ਮੇਨ ਗੇਟ ਤੋਂ, ਨਾਲ ਹੀ ਮੈਡੀਕਲ ਲੋਗੋ ਬਣਿਆ ਹੋਇਆ ਹੈ। ਔਰ ਅੱਜ ਇਹਨਾਂ ਦੀ ਬਰਸੀ ਹੈ, ਮੈਡੀਕਲ ਕੈਂਪ ਲੱਗੂਗਾ ਇੱਥੇ ਫ੍ਰੀ ਦੇ ਵਿੱਚ, ਚੈੱਕਅਪ ਕੈਂਪ ਲੱਗੂ। ਤੇ ਦੋਸਤੋ, ਸ੍ਰੀ ਭਗਵਾਨ ਦਾਸ ਅਰੋੜਾ ਜੀ ਬਹੁਤ ਵਧੀਆ ਤੇ ਬਹੁਤ ਨੇਕ ਦਿਲ ਇਨਸਾਨ ਸੀਗੇ। ਉਹਨਾਂ ਨੇ ਜੋ ਪੰਜਾਬ ਸੁਨਾਮ ਲਈ ਕੀਤਾ ਹੈ, ਸ਼ਾਇਦ ਹੀ ਕੋਈ ਸਿਆਸਤਦਾਨ ਕਰ ਸਕਦਾ ਹੈ। ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਉਹਨਾਂ ਦਾ ਕੈਰੀਅਰ ਬਹੁਤ ਵਧੀਆ ਰਿਹਾ। ਪਹਿਲਾਂ ਉਹ ਟਰੱਕ ਯੂਨੀਅਨ ਦੇ ਪ੍ਰਧਾਨ ਬਣੇ, ਉਸ ਤੋਂ ਬਾਅਦ ਉਹਨਾਂ ਨੇ ਐਮ ਐਲ ਏ ਬਣੇ, ਮੰਤਰੀ ਬਣੇ, ਬਿਜਲੀ ਮੰਤਰੀ ਬਣੇ। ਉਸ ਤੋਂ ਇਲਾਵਾ ਅੱਜ ਉਹਨਾਂ ਦੇ ਸੁਪੁੱਤਰ ਸ਼੍ਰੀ ਅਮਨ ਅਰੋੜਾ ਜੀ ਕੈਬਨਿਟ ਮੰਤਰੀ ਨੇ ਪੰਜਾਬ ਗੌਰਮੈਂਟ ਦੇ ਵਿੱਚ ਤੇ ਉਸ ਤੋਂ ਇਲਾਵਾ ਬਹੁਤ ਵੱਡੀ ਦੇਣ ਹੈ ਔਰ ਇੰਨੇ ਨੇਕ ਦਿਲ ਔਰ ਵਧੀਆ ਇਨਸਾਨ ਸ਼੍ਰੀ ਬਾਬੂ ਭਗਵਾਨ ਦਾਸ ਅਰੋੜਾ ਜੀ। ਤੇ ਸੇਮ ਉਹਨਾਂ ਦੇ ਚਰਨਾਂ ਤੇ, ਉਹਨਾਂ ਦੀਆਂ ਪੈੜਾਂ ਦੇ ਵਿੱਚ ਪੈੜਾਂ ਰੱਖ ਕੇ ਚੱਲਦੇ ਹੋਏ ਸ਼੍ਰੀ ਅਮਨ ਅਰੋੜਾ ਜੀ ਬਹੁਤ ਵਧੀਆ ਇਨਸਾਨ ਹੈ ਤੇ ਬਹੁਤ ਨੇਕ ਦਿਲ ਇਨਸਾਨ ਹੈ। ਉਹਨਾਂ ਦੀਆਂ ਸੇਵਾਵਾਂ, ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਸਾਰਾ ਕੁਛ ਬਾਬੂ ਭਗਵਾਨ ਦਾਸ ਅਰੋੜਾ ਜੀ ਦੇ ਮੁਤਾਬਕ ਹੈਗਾ ਔਰ ਉਸ- ਉਹਨਾਂ ਦੇ ਪਦ ਚਿੰਨ੍ਹਾਂ ਤੇ ਹੀ ਚੱਲ ਰਹੇ ਹਨ। ਤੇ ਅੱਜ ਉਹਨਾਂ ਦੀ ਬਰਸੀ ਹੈ। ਡੈਂਟਲ ਕਾਲਜ ਸੁਨਾਮ, ਭਗਵਾਨ ਦਾਸ ਅਰੋੜਾ ਮੈਮੋਰੀਅਲ ਹਸਪਤਾਲ, ਇਹ ਸਾਰਾ ਉਹਨਾਂ ਦਾ ਹੈਗਾ। ਬਾਕੀ ਦੋਸਤੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ।